ਰਹੇ ਜਾਬਤੇ ਸਜਾ ਰਹੇ, ਝੂਲਦੇ ਨਚਾ ਰਹੇ ਪੰਥ ਮਹਾਰਾਜ ਕੇ।
ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ। ਇਹ ਉਹਦੇ ਵਾਰਸ ਨੇ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਇੱਕ। ਇਸ ਕਰਕੇ ਧਿਆਨ ਮਾਰਨੀ ਸੈਂਟਰ ਦੀਆਂ ਸਰਕਾਰੇ, ਇਹ ਪੰਜਾਬ ਦੇ ਬਹਾਦਰ ਲੋਕ ਨੇ, ਇਹਨਾਂ ਨੇ ਕਦੇ ਵੀ ਠੂਠਾ ਨਹੀਂ ਫੜਨਾ ਹੱਥ 'ਚ।
ਹਾਂਜੀ ਦੋਸਤੋ, ਇਹ ਵੀਡੀਓ Himachal ਪ੍ਰਦੇਸ਼ ਵੱਲ ਜਾਂਦੇ ਪੰਜਾਬੀਆਂ ਦੀ ਹੈ, ਜਿਨ੍ਹਾਂ ਨੇ ਆਪਣੇ ਮੋਟਰਸਾਈਕਲਾਂ ਦੇ ਮੂਹਰੇ ਖਾਲਸੇ ਦੇ ਝੰਡੇ ਲਾਏ ਹਨ। ਅਤੇ ਤੁਸੀਂ ਵੀ ਜਾਣਦੇ ਹੋਵੋਗੇ ਕਿ ਕਈ ਦਿਨਾਂ ਤੋਂ Himachal ਪ੍ਰਦੇਸ਼ ਵਾਲੇ ਪੰਜਾਬੀਆਂ ਨੂੰ Himachal ਦੇ ਵਿੱਚ ਬਹੁਤ ਤੰਗ ਕਰ ਰਹੇ ਸਨ ਅਤੇ ਜੋ ਵੀ ਕੋਈ ਪੰਜਾਬੀ Himachal ਪ੍ਰਦੇਸ਼ ਵਿੱਚ ਘੁੰਮਣ ਜਾਂਦਾ ਸੀ, ਉਸ ਨੂੰ ਕੁੱਟਦੇ ਸਨ। ਪਰ ਹੁਣ ਕਾਫੀ ਸਾਰੇ ਪੰਜਾਬੀ ਇਕੱਠੇ ਹੋ ਕੇ ਅਤੇ ਖਾਲਸੇ ਦੇ ਝੰਡੇ ਲਾ ਕੇ Himachal ਪ੍ਰਦੇਸ਼ ਵੱਲ ਚੱਲ ਪਏ ਹਨ। ਅਤੇ ਇਹਨਾਂ ਦਾ ਕਹਿਣਾ ਹੈ ਕਿ ਦੋ ਚਾਰ ਪੰਜਾਬੀਆਂ ਨੂੰ ਦੇਖ ਕੇ Himachal ਪ੍ਰਦੇਸ਼ ਵਾਲੇ ਭਾਰੀ ਪੈ ਜਾਂਦੇ ਸਨ, ਪਰ ਹੁਣ ਤੀਹ ਚਾਲੀ ਸਿੰਘਾਂ ਦਾ ਇਕੱਠਾ ਕਾਫਲਾ ਤੁਰਿਆ ਹੈ ਤਾਂ ਕਿ ਕੋਈ Himachal ਪ੍ਰਦੇਸ਼ ਵਾਲਾ ਹੱਥ ਨਾ ਪਾ ਸਕੇ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ।